ਸ਼ੰਕਰ ਦੇ ਵਿੱਚ ਇੱਕ ਬੱਚਿਆਂ ਨੂੰ ਲੰਗਰ ਦੇ ਵਿੱਚੋਂ ਮਿਲੇ ਨੇ। ਜੀ ਹਾਂ, ਸਤਾਰਾਂ ਬੱਚੇ ਜਿਹੜੇ ਨੇ ਦੇ ਨਾਲ ਬਿਮਾਰ ਹੋ ਚੁੱਕੇ ਨੇ, ਜਿਨ੍ਹਾਂ ਨੂੰ ਉਲਟੀਆਂ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਹੁਣ ਬੱਚੇ ਸਿਹਤਯਾਬ ਦੱਸੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੜ੍ਹ ਸ਼ੰਕਰ ਦਾ ਪਿੰਡ ਹੈ ਜਿੱਥੇ ਦੱਸਿਆ ਜਾ ਰਿਹਾ, ਜਿਹੜੀ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ ਕਿ ਨਿਊਡਲ ਦਾ ਲੰਗਰ ਲਾਇਆ ਹੋਇਆ ਸੀ ਪਿੰਡ ਦੇ ਵਿੱਚ ਔਰ ਜਦੋਂ ਬੱਚੇ ਉੱਥੇ ਪਹੁੰਚੇ ਲੰਗਰ ਖਾਣ ਦੇ ਵਾਸਤੇ, ਬੱਚੇ ਉੱਥੇ ਪਹੁੰਚੇ। ਬਿਨੇਵਾਲ ਪਿੰਡ ਦਾ ਨਾਮ ਹੈ, ਗੜ੍ਹ ਸ਼ੰਕਰ ਦਾ ਇਹ ਪਿੰਡ ਹੈ ਔਰ ਬੱਚਿਆਂ ਦੇ ਤੁਹਾਨੂੰ ਪਤਾ ਹੀ ਹੈ ਕਿ ਆ ਜਿਹੜੇ ਨਿਊਡਲ ਹੋ ਗਏ, ਫਾਸਟ ਫੂਡ ਹੋ ਗਿਆ, ਇਹਨਾਂ ਨੂੰ ਤੇ ਬੱਚੇ ਭੱਜ ਭੱਜ ਪੈਂਦੇ ਨੇ ਕਿਉਂਕਿ ਇਹ ਪਸੰਦੀਦਾ ਫੂਡ ਹੁੰਦਾ ਹੈ ਬੱਚਿਆਂ ਦਾ ਖਾਸ ਤੌਰ ਤੇ। ਔਰ ਸਾਰੇ ਬੱਚੇ ਤੁਸੀਂ ਜਿੰਨੇ ਵੀ ਦੇਖ ਰਹੇ ਹੋ, ਸਾਰੇ ਪੰਜ ਤੋਂ ਲੈ ਕੇ ਦਸ ਬਾਰਾਂ ਸਾਲ ਦੀ ਏਜ ਵਿੱਚ ਨੇ। ਤਾਂ ਸਤਾਰਾਂ ਬੱਚੇ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਸਿਹਤ ਖਰਾਬ ਹੋਈ ਹੈ। ਲੰਗਰ ਲੱਗਾ ਹੋਇਆ ਸੀਗਾ ਬਿਨੇਵਾਲ ਪਿੰਡ ਦੇ ਵਿੱਚ, ਗੜ੍ਹ ਸ਼ੰਕਰ ਦਾ ਪਿੰਡ ਹੈ ਜਿੱਥੇ Noodles ਦਾ ਲੰਗਰ ਲੱਗਾ ਹੋਇਆ ਸੀ। ਤਾਂ ਜਦੋਂ ਇਹ ਬੱਚੇ ਨਿਊਡਲ ਖਾਣ ਲਈ ਉੱਥੇ ਪਹੁੰਚੇ, ਤਾਂ ਜਦੋਂ ਇਹਨਾਂ ਨੇ ਨਿਊਡਲ ਖਾਧੇ ਤਾਂ ਉਸੇ ਸਮੇਂ ਬੱਚਿਆਂ ਦੇ ਢਿੱਡ ਦੇ ਵਿੱਚ ਪੀੜ ਸ਼ੁਰੂ ਹੋ ਗਈ। ਉਸ ਤੋਂ ਬਾਅਦ ਬੱਚੇ ਉਲਟੀਆਂ ਕਰਨ ਲੱਗ ਪਏ। ਤਾਂ ਜਦੋਂ ਬੱਚਿਆਂ ਦੇ ਮਾਪਿਆਂ ਨੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਦੇਖਿਆ ਕਿ ਬੱਚਿਆਂ ਨੇ ਕੀ ਖਾਧਾ ਹੈ। ਤਾਂ ਸਾਰੇ ਬੱਚਿਆਂ ਦਾ ਇਹੀ ਕਹਿਣਾ ਹੈ ਕਿ ਅਸੀਂ ਤਾਂ ਨਿਊਡਲ ਖਾਧੇ ਸੀ ਜੀ, ਲੰਗਰ ਲੱਗਾ ਹੋਇਆ ਸੀ ਪਿੰਡ ਦੇ ਵਿੱਚ, ਉੱਥੋਂ ਅਸੀਂ ਨਿਊਡਲ ਖਾ ਲਏ ਤੇ ਨਿਊਡਲ ਖਾਣ ਤੋਂ ਬਾਅਦ ਦੇ ਵਿੱਚ ਸਾਡਾ ਆਹ ਹਾਲ ਹੋ ਗਿਆ। ਹੁਣ ਬੱਚਿਆਂ ਦਾ ਇਲਾਜ ਗੜ੍ਹਸ਼ੰਕਰ ਦੇ ਸਿਵਲ ਹਸਪਤਾਲ ਵਿੱਚ ਚੱਲ ਰਿਹਾ ਹੈ। ਖਤਰੇ ਤੋਂ ਬੱਚੇ ਜਿਹੜੇ ਉਹ ਬਾਹਰ ਦੱਸੇ ਜਾ ਰਹੇ ਨੇ, ਸਿਹਤਯਾਬ ਨੇ ਕਿਉਂਕਿ ਇਲਾਜ ਡਾਕਟਰਾਂ ਦੇ ਵੱਲੋਂ ਕੀਤਾ ਜਾ ਰਿਹਾ, ਇੰਜੈਕਸ਼ਨ ਵਗੈਰਾ, ਮੈਡੀਸਿਨ ਵਗੈਰਾ ਦਿੱਤੀ ਹੋਈ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਤਾਰਾਂ ਬੱਚੇ ਜਿਨ੍ਹਾਂ ਨੂੰ ਫੂਡ ਪੋਇਜ਼ਨਿੰਗ ਹੋਈ ਨਿਊਡਲ ਖਾਣ ਦੇ ਨਾਲ। ਇੱਕ ਲੰਗਰ ਦੇ ਵਿੱਚ ਲੱਗੇ ਹੋਏ ਸੀਗੇ, ਨਿਊਡਲਾਂ ਦਾ ਲੰਗਰ ਲੱਗਾ ਹੋਇਆ ਸੀ, ਬੱਚਿਆਂ ਨੇ ਉਹ ਖਾਧੇ ਤੇ ਉਸ ਤੋਂ ਬਾਅਦ ਬੱਚੇ ਜਿਹੜੇ ਆ ਬਿਮਾਰ ਪੈ ਗਏ। ਤਾਂ ਮਾਪੇ ਡਰ ਕੇ ਤੁਰੰਤ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰਾਂ ਨੇ ਦੱਸਿਆ ਕਿ ਇਹਨਾਂ ਨੂੰ ਫੂਡ ਪੋਇਜ਼ਨਿੰਗ ਹੋਈ ਆ, ਉਹਦੇ ਨਾਲ ਪੇਟ ਦੇ ਵਿੱਚ ਇਨਫੈਕਸ਼ਨ ਹੋਈ ਜਿਹਦੇ ਨਾਲ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਬੱਚਿਆਂ ਦੀ ਇਹ ਕੰਡੀਸ਼ਨ ਹੋਈ ਹੈ। ਹਾਲਾਂਕਿ ਗੱਲਬਾਤ ਕਰਦੇ ਹਾਂ, ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਡਾਕਟਰਾਂ ਦੇ ਨਾਲ ਵੀ ਕਿ ਕੀ ਹੋਇਆ, ਕਿਵੇਂ ਹੋਇਆ, ਤਾਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬਿੱਟੂ ਹੈ ਜੀ।
ਕੀ ਗੱਲਬਾਤ ਹੋਈ ਜੀ?
ਇਹ ਨੂਡਲ ਲੱਗੇ ਹੋਏ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ।
ਅੱਛਾ ਜੀ।
ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ ਬਾਹਰ?
ਉਸ ਤੋਂ ਬਾਅਦ ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ।
ਅੱਛਾ ਜੀ।
ਹਾਂਜੀ।
ਤੇ ਫਿਰ ਉਲਟੀਆਂ ਵਗੈਰਾ ਆਉਣ ਲੱਗ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉੱਦਾਂ?
ਹੋਣੇ ਬਾਰਾਂ ਚੌਦਾਂ ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਣੇ ਨਹੀਂ ਹੈਗੇ ਜੀ ਹਾਂਜੀ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ ਸਤਾਰਾਂ ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਜੀ?
ਪ੍ਰੋਬਲਮ ਇਹਨਾਂ ਨੇ ਉਸ 'ਤੇ ਕਿਸੇ ਲੰਗਰ 'ਚੋਂ Noodles ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ।
ਬਿੱਟੂ ਹੈ ਜੀ।
ਕੀ ਗੱਲਬਾਤ ਹੋਈ ਜੀ?
ਇਹ ਨੂਡਲ ਲੱਗੇ ਹੋਏ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ। ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ?
ਉਸ ਤੋਂ ਬਾਅਦ ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ। ਹਾਂਜੀ।
ਤੇ ਫਿਰ ਉਲਟੀਆਂ ਵਗੈਰਾ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉਦਾਂ?
ਹੋਣੇ ਬਾਰਾਂ ਚੌਦਾਂ ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਣੇ ਨਹੀਂ ਹੈਗੇ ਜੀ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ ਸਤਾਰਾਂ ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਜੀ?
ਪ੍ਰੋਬਲਮ ਇਹਨਾਂ ਨੇ ਉਸ ਤੇ ਕਿਸੇ ਲੰਗਰ ਚੋਂ Noodles ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ।
ਬਿੱਟੂ ਹੈ ਜੀ।
ਕੀ ਗੱਲਬਾਤ ਹੋਈ ਜੀ?
ਇਹ ਨੂਡਲ ਲੱਗੇ ਹੋਏ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ।